ਸਤਿ ਸ਼੍ਰੀ ਅਕਾਲ, Jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਆਦਰਸ਼ ਜੋਸਨ ਇਸ ਟਾਈਮ ਮੌਜੂਦ ਹਾਂ ਜਲਾਲਾਬਾਦ ਦੇ ਡੀਐਸਪੀ ਦਫ਼ਤਰ ਦੇ ਵਿੱਚ, ਜਿੱਥੇ ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਬਹੁਤ ਜ਼ਿਆਦਾ ਸਖਤ ਨਜ਼ਰ ਆ ਰਹੀ ਹੈ। ਤਾਂ ਉੱਥੇ ਕੁਝ ਦਿਨ ਪਹਿਲਾਂ ਐਸਐਸਪੀ ਨਵੇਂ ਆਏ ਸਰਦਾਰ ਵਰਿੰਦਰ ਸਿੰਘ ਬਰਾੜ, ਉਹਨਾਂ ਦੀ ਪੂਰੀ ਟੀਮ, ਸਰਦਾਰ ਜਤਿੰਦਰ ਸਿੰਘ ਗਿੱਲ ਜਲਾਲਾਬਾਦ ਦੇ ਡੀਐਸਪੀ, ਉਹਨਾਂ ਨੇ 155 ਗ੍ਰਾਮ ਹੈਰੋਇਨ ਤੇ 3 ਲੱਖ ਦੀ ਡਰੱਗ ਮਨੀ ਦੇ ਸਮੇਤ ਕੁਝ ਵਿਅਕਤੀ ਗ੍ਰਿਫਤਾਰ ਕੀਤੇ ਨੇ। ਤਾਂ ਕੀ ਹੈ ਪੂਰਾ ਮਾਮਲਾ, ਸੁਣੋ ਤੁਸੀਂ ਵੀ ਸਰਦਾਰ ਜਤਿੰਦਰ ਸਿੰਘ ਗਿੱਲ ਡੀਐਸਪੀ ਜਲਾਲਾਬਾਦ ਤੋਂ।
ਇਹਨਾਂ ਨੇ ਕਿਸੇ ਕੋਲੋਂ ਨੰਬਰ ਲਿਆ ਸੀਗਾ ਤੇ ਕਿਸੇ ਨੂੰ ਫੋਨ ਕਰਦੇ ਸੀਗੇ ਤੇ ਉਹ ਬੰਦੇ ਨਾਲ ਤੇ ਉਹ ਵਰਕਸ਼ਾਪ 'ਤੇ ਇੱਕ ਤੇ ਮੈਨੂੰ ਮਿਲਦਾ ਸੀਗਾ ਤੇ ਉਹਨੇ ਮੈਨੂੰ ਕਿਹਾ ਮੈਂ ਤੁਹਾਨੂੰ ਦਸ ਹਜ਼ਾਰ ਰੁਪਈਆ ਦਿਆ ਕਰੂੰਗਾ ਇੱਕ ਗੇੜੇ ਦਾ ਤੇ ਸਮਾਨ ਪਹੁੰਚਾ ਦਿਆ ਕਰ।
ਕੰਮ ਵੈਸੇ ਤੁਸੀਂ ਕੀ ਕਰਦੇ ਹੋ? ਬੇਸ ਤੁਹਾਡਾ ਕੰਮ ਵੈਸੇ ਕੀ ਹੈ?
ਮੇਰਾ ਐਲੂਮੀਨੀਅਮ ਦਾ ਕੰਮ ਜੀ।
ਨਹੀਂ ਤੁਸੀਂ ਇਹ ਇਹਨਾਂ ਦੇ ਸੰਪਰਕ 'ਚ ਜਦੋਂ ਆਏ
ਅਲਮੂਨੀਅਮ ਦਾ ਕੰਮ।
ਹਾਂਜੀ।
ਉਸ ਤੋਂ ਬਾਅਦ ਕਿੰਨੀ ਵਾਰੀ ਨਸ਼ੇ ਦੀ ਸਪਲਾਈ ਜਿਹੜੀ ਤੁਸੀਂ ਕੀਤੀ ਹੈ?
ਤਿੰਨ ਵਾਰੀ ਜੀ।
ਅਮ ਕਿੱਥੋਂ ਮੰਗਾਉਂਦੇ ਸੀ?
ਇਹ ਉਹੀ ਹੀ ਦੇ ਕੇ ਜਾਂਦੇ, ਉਹ ਹੀ ਦੱਸਦੇ ਨਹੀਂ ਗੇ ਕੁਛ ਉਹ ਮੁੰਡੇ ਹੈਗੇ ਉੱਥੇ ਜਿਹੜਾ ਉਹ ਹੀ ਕਰਦਾ ਜੀ।
ਕੌਣ ਦੇ ਕੇ ਜਾਂਦਾ ਸੀ? ਕਿੱਥੋਂ ਦੇ ਨੇ ਉਹ?
ਦੇਬੂ ਦੇਬੂ ਅੰਮ੍ਰਿਤਸਰ ਦਾ ਜੀ।
ਉਹ ਕਿੱਥੋਂ ਦੇ ਨੇ?
ਅੰਮ੍ਰਿਤਸਰ ਦੇ ਜੀ।
ਇਹ ਇਹ ਤੁਹਾਨੂੰ ਕਿਵੇਂ ਜਾਣਦੇ ਨੇ?
ਇਹ ਨਹੀਂ ਜੀ, ਉਹ ਉਹਨਾਂ ਨੇ ਇਹਨਾਂ ਨੂੰ ਨੰਬਰ ਦਿੱਤਾ ਹੁੰਦਾ ਜੀ।
ਅੱਛਾ।
ਇਹਨਾਂ ਦੀ ਆਪਸ ਵਿੱਚ ਗੱਲ ਹੁੰਦੀ ਆ।
ਜੀ।
ਮੇਰੇ ਨਾਲ WhatsApp 'ਤੇ ਕਰਦਾ ਉਹੀ ਬੰਦਾ।
ਅੱਛਾ।
ਇਹਨਾਂ ਨਾਲ ਕੋਈ ਗੱਲ ਨਹੀਂ ਮੇਰੀ।
ਅੱਛਾ।
ਹਾਂਜੀ।
ਜਿਵੇਂ ਕਿ ਤੁਸੀਂ ਦੱਸਿਆ ਤੁਹਾਨੂੰ ਤਿੰਨ ਵਾਰੀ ਤੁਸੀਂ ਡਿਲੀਵਰੀ ਕੀਤੀ ਹੈ 30000 ਮਿਲਿਆ ਫਿਰ ਤੁਹਾਨੂੰ?
ਹਾਂਜੀ, ਤਿੰਨ ਵਾਰੀ। ਹਾਂਜੀ ਹਾਂਜੀ।
30000 ਲਿਆ ਤੁਸੀਂ 10000
ਪਰ
ਨਹੀਂ, ਮੈਂ ਤਾਂ ਤੀਜੀ ਵਾਰੀ
ਬਾਅਦ।
ਪਛਤਾਵਾ ਨਹੀਂ ਹੈ ਤੁਸੀਂ ਮੇਰੀ ਗੱਲ ਸੁਣੋ ਅ ਜਿੰਨੀ ਤੁਹਾਡੀ ਉਮਰ ਹੈ ਤੁਹਾਡੇ ਵੀ ਧੀਆਂ ਪੁੱਤ ਜਵਾਨ ਹੋਣਗੇ ਜੇ ਤੁਹਾਡਾ ਕੋਈ ਧੀ ਪੁੱਤ ਨਸ਼ੇ ਤੇ ਲੱਗ ਜੇ ਤਾਂ ਫਿਰ ਕਿਵੇਂ ਦਾ ਮਹਿਸੂਸ ਹੁੰਦਾ ਹੈ?
ਤੀਜ ਤੀਜੀ ਵਾਰੀ 'ਤੇ ਫੜੇ ਗਏ ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਕੀਤੀ ਤਾਂ ਗਲਤੀ ਆ ਪਰ ਹੁਣ ਕੀ ਕਰ ਸਕਦੇ ਹਾਂ। ਹੋ ਗਏ ਬਹੁਤ ਜ਼ਿਆਦਾ ਜੀ।
ਪਛਤਾਵਾ ਹੈ।
ਮਤਲਬ ਤੁਹਾਨੂੰ ਇਹ ਨਹੀਂ ਲੱਗਦਾ ਕਿ ਜੇ ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ ਅ, ਜਦੋਂ ਜਵਾਨ ਪੁੱਤ ਜਾਂ ਜਵਾਨ ਧੀ ਕਿਸੇ ਦੀ ਇਸ ਲੱਤ ਦੇ ਨਾਲ ਚਲੀ ਜਾਂਦੀ ਹੈ ਤਾਂ ਮਾਂ ਪਿਓ ਤਾਂ ਜਿਉਂਦੇ ਜੀ ਮਰ ਜਾਂਦੇ ਨੇ ਪਰ ਤੁਸੀਂ ਉਹ ਖੁਦ ਉਸ ਦਲਦਲ ਦੇ ਵਿੱਚ ਨੌਜਵਾਨ ਨੂੰ ਧੱਕ ਰਹੇ ਹੋ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਹੁਣ ਹੋ ਤੇ ਗਲਤੀ ਗਈ ਸਰ ਅਗਾਂਹ ਨਹੀਂ ਗਲਤੀ ਹੋਊਗੀ।
ਠੀਕ।
ਡਰੱਗ ਸੰਬੰਧੀ ਜਿਹੜੀ ਡਰਾਈਵ ਚਲਾਈ ਗਈ ਆ, ਉਹਦੇ ਤਹਿਤ ਥਾਣਾ ਅਮੀਰ ਖਾਸ ਨੂੰ ਇੱਕ ਸਫਲਤਾ ਮਿਲੀ ਹੈ, ਜਿਹਦੇ ਵਿੱਚ ਮਿਤੀ 19/9/24 ਨੂੰ ਪਿੰਡ ਚਿਸ਼ਤੀਆਂ ਤੇ ਅ, ਮੁਖਬਰੀ ਪਰ ਨਾਕਾ ਲਗਾ ਕਰ ਤਿੰਨ ਬੰਦਿਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕੀਤਾ, ਜਿਨ੍ਹਾਂ ਪਾਸੋਂ 155 ਗ੍ਰਾਮ ਹੈਰੋਇਨ ਔਰ 3 ਲੱਖ ਜਿਹੜੀ ਡਰੱਗ ਮਨੀ ਬਰਾਮਦ ਹੋਈ ਹੈ ਸਾਨੂੰ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਕਿ ਪਹਿਲੇ ਹੀ ਜਿਹੜੇ ਮੁਕੱਦਮੇ?
ਹਾਂ, ਇਹਨਾਂ ਪਰ ਪਹਿਲਾਂ ਮੁਕੱਦਮੇ ਦਰਜ ਨੇ। ਇਹ ਪਰਮਜੀਤ ਸਿੰਘ ਉੱਪਰ ਪੰਜ ਮੁਕੱਦਮੇ ਮੁਕੱਦਮੇ ਦਰਜ ਨੇ ਔਰ ਸੁਰਿੰਦਰ ਸਿੰਘ ਉੱਪਰ ਤਿੰਨ ਮੁਕੱਦਮੇ ਦਰਜ ਨੇ।
ਕਿਹੜੇ ਕਿਹੜੇ ਪਿੰਡ ਦੇ ਸਰ ਜੀ?
ਅ, ਜੰਗੀਰ ਸਿੰਘ ਜਿਹੜਾ ਹੈ ਇਹ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਹੈਗਾ।